ਹੁਣ ਇਨਸਾਨ ਜਦੋਂ ਵੀ ਜੰਮਦਾ, ਦੁੱਖ ਸਾਥ ਹੀ ਆਰੰਭ ਹੋ ਜਾਂਦੇ, ਧੁੱਪ ਛਾਂ ਦੀ ਤਰ੍ਹਾਂ ਦੁੱਖ ਸੁੱਖ ਬਦਲਦੇ ਰਹਿੰਦੇ ਹੈ, ਕਿਤੇ ਆ ਗਏ ਕਿਤੇ ਚਲੇ ਗਏ, ਇਹ ਹੁੰਦਾ ਨਾ। ਵੱਡੇ ਵੱਡੇ ਰਾਜੇ ਮਹਾਰਾਜੇ ਤੱਕ ਦੁਖੀ ਹੈ, ਉਹ ਵੀ ਰੋਂਦੇ ਕੁਰਲਾਉਂਦੇ ਫਿਰਦੇ ਆ। ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਤ੍ਰੇਤੇ ਦੇ ਅਵਤਾਰ ਮੰਨੇ ਗਏ ਰਾਮਚੰਦਰ ਜੀ ਭਗਵਾਨ। ਕਹਿੰਦੇ ਜਦੋਂ ਉਹ ਵੀ ਰੋ ਪਏ ਇੱਕ ਦਿਨ ਕਿ ਉਹਨਾਂ ਦੇ ਵੀ ਨਸੀਬ 'ਚ ਰੋਣਾ ਸੀ। ਰੋਂਦਾ ਕਦੋਂ ਹੈ? ਦੁੱਖ ਆਉਂਦੇ ਆ ਬਈ, ਦੁੱਖ ਰਵਾ ਦਿੰਦੇ ਆ ਇਨਸਾਨ ਨੂੰ। ਅੱਜ ਦੇ ਸੰਸਾਰ 'ਚ ਵੀ ਐਸੇ ਹੀ ਹਨ। ਇਹ ਨਹੀਂ ਕਿ ਜਿਹਦੇ ਕੋਲ ਬਹੁਤ ਧਨ ਦੌਲਤ ਹੈ, ਧਨਾੜ ਹੈ, ਵੀ ਉਹ ਸੁਖੀ ਹੈ। ਅਸਲ ਵਿੱਚ ਉਹ ਸਭ ਤੋਂ ਦੁਖੀ ਹੈ। ਉਹ ਨਗਰ 'ਚ ਬੈਠੇ ਹੈ। ਹੁਣ ਜਿਹਦੇ ਕੋਲ ਚੰਗੀ ਜ਼ਮੀਨ ਜਾਇਦਾਦ ਹੈ, ਉਹਨੂੰ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਔਰ ਸ਼ਾਮ ਤੋਂ ਲੈ ਕੇ ਸਵੇਰ ਤੱਕ ਆਪਣੇ ਕਾਰੋਬਾਰ ਦੀ ਚਿੰਤਾ ਰਹਿੰਦੀ ਹੈ। ਵਾਢੀ ਦਾ ਸੀਜ਼ਨ ਹੈ, ਆਰੰਭ ਹੋਣ ਵਾਲਾ, ਚਿੰਤਾ ਪੈ ਗਈ ਹੈ ਸੰਭਾਲ ਦੀ, ਕਟਾਈ ਦੀ, ਹਰ ਚੀਜ਼ ਦੀ। ਭਾਵ ਦਿਨ ਰਾਤ ਸੋਚਦਾ ਹੀ ਹੈ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇੱਕ ਪਲ ਵੀ ਨਾ ਉਹ ਸਰੀਰਕ ਕਰਕੇ ਨਾ ਉਹ ਮਨ ਕਰਕੇ ਆਰਾਮ ਦੇ ਵਿੱਚ। ਪਰ ਉਸ ਦੇ ਉਲਟ ਜੋ ਗਰੀਬ ਹੈ, ਜੋ ਨਿਤ ਪ੍ਰਤੀ ਕਾਰਜ ਕਰਦਾ ਹੈ, ਉਹਨੂੰ ਇਸ ਗੱਲ ਦੀ ਚਿੰਤਾ ਕੋਈ ਨਹੀਂ। ਉਹ ਵਾਹਿਗੁਰੂ ਦੇ ਸ਼ੁਕਰ ਵਿੱਚ ਆਪਣਾ ਜੀਵਨ ਬਤੀਤ ਕਰਦਾ ਹੈ, ਸ਼ੁਕਰਗੁਜ਼ਾਰ ਹੈ ਵਾਹਿਗੁਰੂ ਕਿ ਮਾਲਕਾ ਤੂੰ ਮੈਨੂੰ ਜੋ ਜੀਵਨ ਦਿੱਤਾ ਹੈ, ਇਹਦੇ ਵਿੱਚ ਘੱਟੋ ਘੱਟ ਤੈਨੂੰ ਯਾਦ ਕਰਨ ਦਾ ਸਮਾਂ ਤਾਂ ਤੂੰ ਮੈਨੂੰ ਦਿੱਤਾ ਨਾ। ਗਰੀਬ ਕੋਲ ਚਿੰਤਾਵਾਂ ਨਹੀਂ ਹੁੰਦੀਆਂ, ਹੋਣਗੀਆਂ ਬਹੁਤ ਘੱਟ ਹੋਣਗੀਆਂ।
ਉਹਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਤਾਂ ਕਰਨਾ, ਪਰ ਰਾਤਰੀ ਥਕਾਵਟ ਜਦੋਂ ਹੋ ਜਾਂਦੀ ਹੈ, ਉਹਦੇ ਵਰਗੀ ਨੀਂਦ ਕਿਸੇ ਦੇ ਰਾਜੇ ਮਹਾਰਾਜੇ ਨੂੰ ਨਸੀਬ ਨਹੀਂ ਹੁੰਦੀ, ਜਿੰਨੀ ਆਰਾਮ ਦੇ ਨਾਲ ਉਹ ਸੌਂਦਾ। ਕਿਉਂਕਿ ਮੌਸਮ ਦੇ ਮੁਤਾਬਕ ਹੁਣ ਗਰਮੀ ਹੋਵੇਗੀ, ਪੱਖੇ ਏਸੀ ਚੱਲਣਗੇ, ਤੁਹਾਡੇ ਮੁਤਾਬਕ ਮੌਸਮ ਹੋ ਜਾਏਗਾ, ਭਾਵ ਤੁਹਾਨੂੰ ਠੰਡਾ ਚਾਹੀਦਾ ਠੰਡਾ ਹੋ ਜਾਂਦਾ। ਮੌਸਮ ਠੰਡਾ ਹੋ ਗਿਆ, ਤਨ ਤੱਕ ਅਸਰ ਹੋ ਗਿਆ, ਪਰ ਮਨ ਤੱਕ ਅਸਰ ਨਹੀਂ ਹੋਇਆ। ਮਨ ਹਲੇ ਵੀ ਤੜਫ ਰਿਹਾ, ਭਟਕ ਰਿਹਾ। ਭਾਵ ਮਨੁੱਖ ਨੂੰ ਹਰ ਹਾਲਤ ਵਿੱਚ ਦੁੱਖ ਹੀ ਦੁੱਖ ਹੈ, ਭਾਵੇਂ ਉਹ ਅਮੀਰ ਹੈ ਭਾਵੇਂ ਗਰੀਬ ਹੈ, ਕਿ ਹਰ ਇੱਕ ਨੂੰ ਦੁੱਖ ਹੀ ਦੁੱਖ ਮਿਲਦੇ ਹੈ। ਨਾਨਕ ਦੁਖੀਆ ਸਭ ਸੰਸਾਰ। ਹੁਣ ਇਸ ਦੁੱਖਾਂ ਵਾਲੇ ਸੰਸਾਰ ਦੇ ਵਿੱਚੋਂ ਅਸੀਂ ਬਾਹਰ ਨਿਕਲਣਾ, ਕਿ ਇਸ ਜੋ ਦੁੱਖ ਦਾ ਸੰਸਾਰ ਹੈ ਵੀ ਕਿਉਂ ਨਾ ਇਹਨੂੰ ਹੀ ਤਿਆਗ ਦਈਏ। ਜਿਵੇਂ ਸਾਨੂੰ ਆਪਣਾ ਦੇਸ਼, ਆਪਣਾ ਪੰਜਾਬ, ਆਪਣਾ ਨਗਰ ਸਾਨੂੰ ਦੁੱਖ ਤਕਲੀਫਾਂ ਦਿੰਦਾ ਹੈ। ਕੋਈ ਨਗਰੋਂ ਨਿਕਲ ਗਿਆ ਸ਼ਹਿਰ ਵਸ ਗਿਆ, ਸ਼ਹਿਰੋਂ ਨਿਕਲ ਗਿਆ ਵਿਦੇਸ਼ ਵਸ ਗਿਆ। ਭਾਵ ਅਸੀਂ ਆਰਾਮ ਦੀ ਜ਼ਿੰਦਗੀ ਭਾਲਦੇ ਹਾਂ ਕਿ ਸਾਨੂੰ ਸੁੱਖ ਕਿੱਥੇ ਮਿਲੇ। ਕਦੇ ਭਾਈ ਇਹ ਵੀ ਸੋਚਿਆ ਕਿ ਸਾਡੀ ਆਤਮਾ ਨੂੰ ਹਮੇਸ਼ਾ ਲਈ ਸੁੱਖ ਕਿੱਥੇ ਮਿਲੇ। ਉਹ ਸੁੱਖ ਕੇਵਲ ਤੋਂ ਕੇਵਲ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਪਤਾ ਕਿੱਥੇ ਹੈ? ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇਹ, ਕਿ ਹਰੀ ਪਰਮਾਤਮਾ ਦੇ ਵਿੱਚ ਸਮਾ ਜਾਣਾ, ਕਿ ਉਹਦੇ ਘਰ ਵਿੱਚ ਰਹਿ ਪੈਣਾ। ਉਹਦਾ ਘਰ ਪੂਰਨ ਬ੍ਰਹਿਮੰਡ ਹੈ, ਜੋ ਕੁਛ ਦੇਖਦਾ ਸਭ ਕੁਛ ਵਾਹਿਗੁਰੂ ਹੈ। ਜਦੋਂ ਅੰਮ੍ਰਿਤ ਦੀ ਗੱਲ ਕਰਾਂਗੇ ਉਦੋਂ ਵੀ ਇਹੀ ਆਉਂਦਾ, ਪਰਮਾਤਮਾ ਦੇ ਵਿੱਚ ਸਮਾ ਜਾਣਾ, ਇੱਕ ਮਿੱਕ ਹੋ ਜਾਣਾ। ਜਦੋਂ ਗੱਲ ਕਰਾਂਗੇ ਸੱਚਖੰਡ ਦੀ, ਉਦੋਂ ਵੀ ਸਾਡੇ ਧਿਆਨ ਭਾਵੇਂ ਕਿਸੇ ਇਮਾਰਤਾਂ ਧਰਤੀਆਂ ਵੱਲ ਜਾਂਦੇ ਹੋਣਗੇ, ਅਸਮਾਨ ਵੱਲ ਜਾਂਦੇ ਹੋਣਗੇ, ਤਾਂ ਚਲੇ ਜਾਣਾ, ਤਾਂ ਸੱਚਖੰਡ ਹੈ। ਪਰ ਉਹ ਵੀ ਅਸਲ ਵਿੱਚ ਪਰਮਾਤਮਾ ਵਿੱਚ ਸਮਾ ਜਾਣਾ, ਪਰਮਾਤਮਾ ਦਾ ਰੂਪ ਬਣ ਜਾਣਾ, ਜੋ ਪਰਮਾਤਮਾ ਹੈ ਭਾਈ, ਕਿ ਉਸੇ ਤਰ੍ਹਾਂ ਦਾ ਰੂਪ ਧਾਰਨ ਕਰ ਲੈਣਾ ਜੋ ਵਾਹਿਗੁਰੂ ਨਿਰੰਕਾਰ ਹੈ, ਜੋ ਰੂਪ ਤੋਂ ਰਹਿਤ ਹੈ, ਰੰਗ ਤੋਂ ਰਹਿਤ ਹੈ, ਆਕਾਰ ਤੋਂ ਰਹਿਤ। ਬਸ ਇਸ ਆਨੰਦ ਵਿੱਚ ਜਦੋਂ ਆ ਗਏ ਹੈ ਫਿਰ ਸੁੱਖ ਹੀ ਸੁੱਖ। ਹੁਣ ਉਸ ਸੁੱਖ ਤੱਕ ਪਹੁੰਚਣਾ ਹੈ ਤੇ ਪਾਤਸ਼ਾਹ ਕਹਿੰਦੇ ਆ ਅਬ ਕਲੂ ਆਏ, ਅੱਜ ਸਮਾਂ ਆ ਗਿਆ ਤੇ ਇਸ ਸਮੇਂ ਦੇ ਵਿੱਚ ਇੱਕ ਨਾਮ ਬੋਵੋ ਬੋਵੋ, ਕਹਿੰਦੇ ਇੱਕ ਨਾਮ ਦਾ ਬੂਟ ਬੀਜ ਲੈ, ਕਿ ਇੱਕ ਨਾਮ ਦਾ ਬੀਜ ਬੀਜ ਭਾਈ, ਔਰ ਉਸ ਦਾ ਜਦੋਂ ਵਾਧਾ ਹੋਵੇਗਾ ਨਾ, ਤੇ ਉਸ ਦੇ ਇੰਨਾ ਉਸਨੇ ਵਧਣਾ, ਉਸਨੂੰ ਕੋਈ ਘਟਾ ਨਹੀਂ ਸਕਦਾ, ਕਿ ਉਸਨੂੰ ਕੋਈ ਘਟਾ ਨਹੀਂ ਸਕਦਾ, ਉਹ 'ਚ ਵਾਧਾ ਹੀ ਵਾਧਾ ਹੋਣਾ ਹੈ। ਇੱਕ ਬੂਟਾ ਬੀਜ ਲੈ ਨਾਮ ਵੇਲਾ, ਇੱਕ ਨਾਮ ਬੋਵੋ ਬੋਵੋ। ਅੱਗੇ ਇਹ ਵੀ ਦੱਸ ਦਿੱਤਾ, ਅਨਰੁੱਤ ਨਾਹੀ ਰੇ, ਕਹਿੰਦੇ ਹੋਰ ਕੋਈ ਭਾਵ। ਹੁਣ ਹਰ ਇੱਕ ਚੀਜ਼ ਨੂੰ ਬੀਜਣ ਦੀ ਖਾਤਰ ਹੁਣ ਕਣਕ ਦੀ ਵਢਾਈ ਹੋਵੇਗੀ, ਉਸ ਤੋਂ ਕੁਝ ਸਮੇਂ ਬਾਅਦ ਫਿਰ ਝੋਨੇ ਦੀ ਲਵਾਈ ਹੋਵੇਗੀ। ਹੁਣ ਧਰਤੀ ਹੋਈ ਹੈ, ਇਸੇ ਧਰਤੀ ਤੇ ਅਸੀਂ ਕਣਕ ਦੀ ਬਿਜਾਈ ਕਰਦੇ ਹਾਂ, ਵਢਾਈ ਕਰਦੇ ਹਾਂ, ਇੱਥੇ ਝੋਨਾ। ਪਰ ਸਮੇਂ ਦਾ ਬਹੁਤ ਖਿਆਲ ਰੱਖਣਾ ਪੈਂਦਾ ਵੀ ਕਦੋਂ ਬੀਜਣਾ, ਕਿਹਨੂੰ ਕਿੱਥੇ ਬੀਜਣਾ ਵਾ, ਕੀ ਹਿਸਾਬ ਕਿਤਾਬ ਆ। ਇਹ ਨਹੀਂ ਕਿ ਝੋਨੇ ਦੇ ਸਮੇਂ ਤੇ ਅਸੀਂ ਕਣਕ ਲਾ ਦਈਏ, ਜਿਵੇਂ ਕਹਿੰਦੇ ਚਲੋ ਛੱਡ ਬਈ ਹੁਣ ਕਣਕ ਵੱਢੀ ਆ, ਇੱਥੇ ਝੋਨਾ ਰਹਿਣ ਦਾ, ਫਿਰ ਕਣਕ ਲਾ ਦਈਏ, ਹੋਣੀ ਨਹੀਂ। ਕਿ ਰੁੱਤ ਦਾ ਹੋਣਾ ਜ਼ਰੂਰੀ ਹੈ। ਹੁਣ ਉਸੇ ਤਰ੍ਹਾਂ ਹੀ ਜਿਵੇਂ ਧਰਤੀ ਤਾਂ ਬੇਥਾਵ ਹੈ, ਪਰ ਮੌਸਮ ਦੇ ਨਾਲ ਹੀ ਉੱਥੇ ਫਲ ਬੂਟੇ ਹੁੰਦੇ ਹੈ, ਫਸਲਾਂ ਹੁੰਦੀ ਹੈ। ਉਸੇ ਤਰ੍ਹਾਂ ਭਾਈ ਜਨਮ ਤਾਂ ਤੇਰੇ ਬਹੁਤ ਹੋਣੇ ਨੇ, ਜਨਮਾਂ ਤੋਂ ਖਹਿੜਾ ਤਦ ਤੱਕ ਨਹੀਂ ਛੁੱਟਣਾ ਜਦੋਂ ਪ੍ਰਮਾਤਮਾ ਦੇ ਨਾਲ ਇੱਕ ਰੂਪ ਇੱਕ ਜੋਤ ਨਹੀਂ ਹੋ ਜਾਂਦਾ, ਤਦ ਤੱਕ ਤੇਰਾ ਖਹਿੜਾ ਨਹੀਂ ਛੁੱਟਣਾ। ਵਾਰ-ਵਾਰ ਜੰਮਦਾ ਰਹੇਗਾ, ਵਾਰ-ਵਾਰ ਮਰਦਾ ਰਹੇਗਾ। ਹੁਣ ਪਾਤਸ਼ਾਹ ਕਹਿੰਦੇ ਆ ਹੁਣ ਸਮਾਂ ਆਇਆ, ਬਾਕੀ ਜੂਨੀਆਂ ਦੇ ਵਿੱਚ ਤੂੰ ਪ੍ਰਮਾਤਮਾ ਨੂੰ ਨਹੀਂ ਧਿਆ ਸਕਦਾ, ਨਹੀਂ ਸੇਵਾ ਕਰ ਸਕਦਾ, ਹੁਣ ਮੌਕਾ ਨਾ ਗਵਾਈ। ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਅੱਗੇ ਇਹ ਵੀ ਦੱਸ ਦਿੱਤਾ, ਫਿਰ ਮੌਕਾ ਨਹੀਂ, ਅਨਰੁੱਤ ਨਾਹੀ ਰੇ, ਮਤ ਭਰਮ ਭੁੱਲੋ ਭੁੱਲੋ।
ਕਹਿੰਦੇ ਇਸ ਗੱਲ ਨੂੰ ਬਿਲਕੁਲ ਨਾ ਭੁੱਲੀ ਵੀ ਚਲੋ ਕੋਈ ਗੱਲ ਨਹੀਂ, ਆਹ ਜਨਮ ਨਹੀਂ ਨਾਮ ਜਪਿਆ, ਅਗਲਾ ਜਨਮ ਜਨਮ ਜਪ ਲਾਂਗੇ। ਜਦੋਂ ਜੋਨੀ ਕੀੜੇ ਮਕੌੜਿਆਂ ਵਾਲੀ ਆ ਗਈ ਤੇ ਫੇਰ ਭਾਈ ਤੈਨੂੰ ਨਾ ਨਾਮ ਜਪ ਹੋਣਾ ਨਾ ਸੇਵਾ ਹੋਣੀ। ਇੱਕੋ ਇੱਕ ਮੌਕਾ ਹੈ ਬਸ, ਮਨੁੱਖਾ ਦੇਹੀ। ਮਨੁੱਖਾ ਦੇਹੀ ਦੇ ਵਿੱਚ ਹੀ ਆ ਕੇ ਤੂੰ ਪ੍ਰਮਾਤਮਾ ਦੇ ਨਾਲ ਮਿਲ ਸਕਦਾ ਹੈ, ਉਹਦੇ ਰੰਗ ਦੇ ਵਿੱਚ ਆਪਣੀ ਆਤਮਾ ਨੂੰ ਰੰਗ ਸਕਦਾ ਹੈ, ਉਹਦੇ ਵਰਗਾ ਹੋ ਸਕਦਾ ਹੈ, ਉਹਦੀ ਜੋਤ ਵਿੱਚ ਸਮਾ ਸਕਦਾ। ਹੁਣ ਇਹ ਹੁੰਦਾ ਕਦੋਂ ਹੈ? ਪਾਤਸ਼ਾਹੀ ਕਹਿੰਦੇ ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਕਹਿੰਦੇ ਕਿਰਪਾ, ਇਹ ਜੋ ਨਾਮ ਵਾਲਾ ਬੀਜ ਹੈ ਨਾ, ਹੁਣ ਜਿਵੇਂ ਖੇਤੀਬਾੜੀ ਉਹੀ ਖੇਤੀ ਬੀਜ ਬੀਜੂਗਾ ਨਾ, ਜਿਹਦੇ ਕੋਲ ਆਪਣਾ ਖੇਤ ਹੋਵੇਗਾ, ਆਪਣਾ ਖੇਤ ਹੋਵੇਗਾ ਤੇ ਉਸ ਨੂੰ ਬੀਜਣ ਦੇ ਖਾਤਰ ਲਈ ਬੀਜ ਚਾਹੀਦਾ ਹੈ। ਭਾਵ ਹਰ ਚੀਜ਼ ਦੀ ਲੋੜ ਪੈਂਦੀ ਹੈ, ਜੋ ਵੀ ਉਹੀ ਕਰਦਾ, ਦੂਸਰਾ ਨਹੀਂ ਕਰ ਸਕਦਾ। ਹੁਣ ਉਸੇ ਤਰ੍ਹਾਂ ਹੀ ਜਿਹਦੇ ਭਾਗਾਂ ਦੇ ਵਿੱਚ ਲਿਖਿਆ ਹੋਇਆ ਵਾਹਿਗੁਰੂ ਵੱਲੋਂ, ਉਸਨੇ ਆਪ ਨਹੀਂ ਲਿਖਿਆ ਕਿ ਕਿਸੇ ਨਾਲ ਕੋਈ ਪੱਖਪਾਤ ਕੀਤਾ। ਦੁਨੀਆ ਪੱਖਪਾਤ ਕਰ ਲੈਂਦੀ ਹੈ, ਪਰ ਪਰਮਾਤਮਾ ਨਹੀਂ ਕਰਦਾ ਕਿਸੇ ਦੇ ਨਾਲ। ਉਹ ਤਾਂ ਚੋਰ ਲਈ ਵੀ ਇੱਕ ਹੈ, ਸਾਧ ਲਈ ਵੀ ਇੱਕ ਹੈ। ਉਸਨੇ ਜੇ ਅਸਮਾਨ ਦੇ ਵਿੱਚ ਚੰਦ, ਤਾਰੇ, ਸੂਰਜ, ਇਹ ਸਾਰੇ ਉਹਦੀ ਹੁਕਮ ਦੇ ਵਿੱਚ ਨੇ, ਪਰ ਉਹਨਾਂ ਨੂੰ ਇਹ ਹੁਕਮ ਨਹੀਂ ਦਿੱਤਾ ਕਿ ਉੱਥੇ ਚੋਰ ਬੈਠੇ ਆ, ਉੱਥੇ ਤੁਸੀਂ ਪ੍ਰਕਾਸ਼ ਨਹੀਂ ਹੋਣਾ, ਹਵਾਵਾਂ ਉੱਥੇ ਨਹੀਂ ਚੱਲਣੀਆਂ ਚਾਹੀਦੀਆਂ। ਭੇਦ ਭਾਵ ਕੋਈ ਨਹੀਂ ਹੈ ਕਿ ਕਿਸੇ ਪ੍ਰਕਾਰ ਦਾ ਰੱਤੀ ਭਰ ਵੀ ਭੇਦ ਭਾਵ ਨਹੀਂ ਕਿਸੇ ਨੂੰ। ਜੇ ਗਰਮੀ ਹੈ ਸਭ ਲਈ ਇਕੁਅਲ ਹੈ, ਬਰਾਬਰ ਹੈ। ਸਰਦੀ ਹੈ ਸਭ ਲਈ ਬਰਾਬਰ ਹੈ, ਬਾਰਿਸ਼ ਹੈ ਸਭ ਲਈ ਹੈ, ਉਹ ਚੋਰ ਲਈ ਵੀ ਹੈ, ਸਾਧ ਲਈ ਹੈ, ਪਵਨ ਚੱਲ ਰਹੀ ਹੈ, ਹਵਾ ਚੱਲ ਰਹੀ ਹੈ, ਸਭ ਲਈ ਹੈ। ਐਸੀ ਅਵਸਥਾ ਜਦੋਂ ਬਣ ਜਾਂਦੀ ਹੈ, ਬਣਦੀ ਕਦੋਂ ਹੈ? ਕਹਿੰਦੇ ਐਸੀ ਅਵਸਥਾ ਬਣੇਗੀ ਤਦੀ ਤਾਂ ਪਰਮਾਤਮਾ ਵਿੱਚ ਸਮਾਵੇਂਗਾ ਨਾ। ਹੁਣ ਤੇਰੀ ਸੋਚ ਅਲੱਗ ਹੈ, ਤੇਰੇ ਅੰਦਰ ਭੇਦ ਭਾਵ ਹੈ, ਮਨ ਮੁਟਾਵ ਹੈ, ਤੇ ਤੂੰ ਉਹਦੇ 'ਚ ਨਹੀਂ ਸਮਾ ਸਕਦਾ। ਗੱਲ ਖਤਮ ਕਰ ਦਿੱਤੀ ਪਾਤਸ਼ਾਹ ਜੀ ਨੇ।
ਕਿ ਹਰੀ ਦਾ ਜਨ ਹੈ ਕੈਸਾ? ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਕਿ ਹਰੀ ਦਾ ਜਨ ਹੈ ਕਿੱਦਾਂ ਦਾ ਭਾਈ? ਕਿ ਉਹਦੇ ਅੰਦਰ ਕੋਈ ਭੇਦਭਾਵ ਨਹੀਂ ਹੈ, ਤੇ ਉਸੇ ਤਰ੍ਹਾਂ ਹੀ ਭਾਈ ਉਹਦੇ ਜਨ ਹੋ ਜਾਂਦੇ ਆ। ਕਿ ਜਨ ਨੂੰ ਐਸਾ ਬਣਨਾ ਪੈਣਾ ਵਾ। ਜਨ ਕੌਣ ਹੈ? ਜੋ ਉਹਦੀ ਬੰਦਗੀ ਕਰਦਾ ਹੈ, ਉਹਦੇ ਨਾਲ ਜੁੜਿਆ ਹੋਇਆ, ਜੋ ਆਪਣੇ ਆਪ ਨੂੰ ਦੁੱਖਾਂ ਦੇ ਸਾਗਰ ਚੋਂ ਬਾਹਰ ਕੱਢਣਾ ਚਾਹੁੰਦਾ ਹੈ, ਦੁੱਖਾਂ ਵਾਲੇ ਸੰਸਾਰ ਵਿੱਚੋਂ ਬਾਹਰ ਕੱਢਣਾ ਚਾਹੁੰਦਾ ਹੈ। ਉਹ ਹਮੇਸ਼ਾ ਲਈ ਇੱਥੋਂ ਆਪਣਾ ਬੋਰੀ ਬਿਸਤਰਾ ਸਮਝ ਲਓ ਗੋਲ ਕਰਾ ਕੇ ਪਰਮਾਤਮਾ ਦੇ ਘਰ ਵਿੱਚ ਵਿਛਾਉਣਾ ਚਾਹੁੰਦਾ ਹੈ। ਹੁਣ ਇਹ ਮਿਲਦਾ ਕਿੱਥੋਂ ਹੈ? ਇਹ ਜਦੋਂ ਕੋਈ ਪੂਰਨ ਗੁਰੂ ਤੈਨੂੰ ਮਾਰਗਦਰਸ਼ਨ ਕਰ ਦੇਵੇ, ਤੈਨੂੰ ਕੋਈ ਜੁਗਤੀ ਦੱਸ ਦੇਵੇ, ਕੋਈ ਵਿਧੀ ਦੱਸ ਦੇਵੇ, ਵਿਧਾਂਤ ਦੱਸ ਦੇਵੇ। ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਾਵਨ ਪਵਿੱਤਰ ਗੁਰਬਾਣੀ ਵਿੱਚ ਇਹ ਫਰਮਾਨ ਆਇਆ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਗੁਰੂ ਦੀ ਕਿਰਪਾ ਤੋਂ ਇਲਾਵਾ ਕਿਸੇ ਹੋਰ ਦੀ ਕਿਰਪਾ ਤੋਂ ਨਾਲ ਤੂੰ ਉੱਥੇ ਤੱਕ ਨਹੀਂ ਪਹੁੰਚ ਸਕਦਾ। ਕੇਵਲ ਤੋਂ ਕੇਵਲ ਤੈਨੂੰ ਗੁਰੂ ਹੀ ਸੱਚਾ ਗੁਰੂ ਹੋਵੇ, ਜੋ ਆਪ ਮਿਲਿਆ ਹੋਵੇ, ਉਹੀ ਤੈਨੂੰ ਭਾਈ ਇਹ ਗਿਆਨ ਦੇ ਸਕਦਾ ਜੋ ਉਹਦੇ ਘਰ ਦੇ ਵਿੱਚੋਂ ਆਇਆ ਹੋਇਆ, ਜੋ ਉਹਦੇ ਵਰਗਾ ਵੈ। ਉਹ ਕੌਣ ਹੈ? ਉਹ ਹੈ ਮੇਰੇ ਪਰਮ ਪਿਤਾ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਉਹ ਜੋਤ ਆਈ ਹੈ ਅਕਾਲ ਪੁਰਖ ਦੇ ਘਰ ਚੋਂ, ਜੋਤ ਆਈ ਹੈ, ਜੋਤ ਆਈ ਹੈ ਇਹ ਅੰਧੇਰੇ ਵਿੱਚ ਡੁੱਬੇ ਸੰਸਾਰ ਨੂੰ ਕੱਢਣ ਵਾਸਤੇ, ਕਿ ਜੋ ਸੰਸਾਰ ਅਗਿਆਨਤਾ ਦੇ ਅੰਧੇਰੇ ਵਿੱਚ ਡੁੱਬਿਆ ਹੋ, ਅੰਧੇਰੇ ਦੇ ਵਿੱਚ ਡੁੱਬ ਕੇ ਭਾਈ ਇਹ ਮਾੜੇ ਕਰਮ ਕਰਦਾ, ਇਹ ਬੁਰਾਈ ਦੇ ਮਾਰਗ ਤੇ ਚੱਲਿਆ ਹੋਇਆ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ, ਕਿ ਜਿਸ ਤਰ੍ਹਾਂ ਭਾਈ ਸੂਰਜ ਚੜ੍ਹਿਆ ਹੋਇਆ ਸਾਨੂੰ ਹਰ ਇੱਕ ਵਸਤੂ ਸਾਫ਼-ਸਾਫ਼ ਨਜ਼ਰ ਆਉਂਦੀ ਹੈ, ਉਸੇ ਤਰ੍ਹਾਂ ਹੀ ਇੱਕ ਗਿਆਨ ਵਾਲੀ ਜੋਤ ਜਗੀ ਹੈ ਕਿ ਜੋ ਸਾਡੇ ਮਨਾਂ ਅੰਦਰ ਅੰਧੇਰਾ ਸੀ ਉਹ ਮਿਟਾ ਦਿੱਤਾ ਸਾਡੇ ਸਤਿਗੁਰੂ ਪਾਤਸ਼ਾਹ ਨੇ। ਜਿਸ ਤਰ੍ਹਾਂ ਹੁਣ ਇੱਕ ਘੱਟ ਚੁਰਾਸੀ ਲੱਖ ਜੋਨ ਅੱਖਾਂ ਖੋਲ੍ਹ ਕੇ ਆਨੰਦ ਲੈਂਦੀ ਹੈ ਸੂਰਜ ਦੇ ਪ੍ਰਕਾਸ਼ ਦਾ। ਔਰ ਇਸੇ ਤਰ੍ਹਾਂ ਹੀ ਇੱਕ ਪ੍ਰਾਣੀ ਐਸਾ ਵੀ ਹੈ ਕਿ ਜਿਹਨੂੰ ਘਬਰਾਹਟ ਹੁੰਦੀ ਹੈ। ਚੜ੍ਹਿਆ ਸੂਰਜ ਦੇਖ ਕੇ ਉੱਲੂ ਘਬਰਾਵੇ। ਉੱਲੂ ਨੂੰ ਘਬਰਾਹਟ ਹੈ। ਹੁਣ ਉੱਲੂ ਤੋਂ ਆਪਾਂ ਕੀ ਲੈਣਾ ਹੈ? ਇਹ ਤਾਂ ਉਦਾਹਰਨ ਦਿੱਤੀ ਹੈ ਭਾਈ ਗੁਰਦਾਸ ਜੀ ਮਹਾਰਾਜ ਨੇ। ਗੱਲ ਤਾਂ ਕੀਤੀ ਹੈ ਮਨੁੱਖਾਂ ਦੀ ਕਿ ਜਿਸ ਤਰ੍ਹਾਂ ਉਹ ਸੂਰਜ ਜੋ ਸੰਸਾਰ ਦੇਖਦਾ ਹੈ, ਜਿਹੜਾ ਅਸਮਾਨ ਵਿੱਚ ਹੈ, ਉੱਥੇ ਇੱਕ ਉੱਲੂ ਘਬਰਾ ਜਾਂਦਾ ਹੈ। ਉਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਦਾ ਜੋ ਗਿਆਨ ਹੈ ਨਾ, ਗਿਆਨ ਰੂਪੀ ਸੂਰਜ, ਇਹ ਜੋਤ ਜੋ ਜਗ ਰਹੀ ਹੈ ਨਾ, ਇਹ ਤੋਂ ਮਨਮੁਖ ਘਬਰਾਉਂਦੇ ਆ ਕਿ ਮਨਮੁਖ ਬੰਦਾ ਇਹ ਤੋਂ ਅੱਖਾਂ ਮੀਚ ਲੈਂਦਾ, ਫਿਰ ਉਹਦੇ ਲਈ ਤਾਂ ਭਾਈ ਨਰਕ ਹੈ। ਉਹਦੇ ਵਾਸਤੇ ਪਰਮਾਤਮਾ ਦਾ ਘਰ ਨਹੀਂ ਹੈ। ਪਰਮਾਤਮਾ ਦੇ ਘਰ ਵਿੱਚ ਸਮਾਣਾ ਹੈ। ਤੇ ਪਾਤਸ਼ਾਹ ਦੀ ਜੋ ਜੁਗਤੀ ਸਾਨੂੰ ਦੱਸੀ ਹੋਈ ਹੈ, ਜੁਗਤੀ ਦੱਸਤੀ ਪਾਤਸ਼ਾਹ ਨੇ, ਹਰ ਜਨ ਕੈਸਾ ਚਾਹੀਏ ਜੈਸਾ ਹਰ ਹੀ ਹੋਏ। ਹਰੀ ਦੇ ਭਗਤ ਕਿੱਦਾਂ ਦੇ? ਕਿ ਹਰੀ ਦੇ ਭਗਤਾਂ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਭੇਦਭਾਵ, ਕੋਈ ਮਨ ਮੁਟਾਵ, ਊਚ ਨੀਚ ਇਹ ਨਹੀਂ ਹੋਣੀ ਚਾਹੀਦੀ। ਗੁਰੂ ਦੇ ਦੁਆਰੇ ਵੀ ਬੈਠਾ ਹੈ। ਨਵੀਂ ਗੱਲ ਸੁਣੀਏ, ਕਹਿੰਦੇ ਕੁਝ ਬੀਬੀਆਂ ਆਈਆਂ, ਕਹਿੰਦੇ ਲਓ ਜੀ ਕੜਛੀ ਨਾਲ ਸਾਨੂੰ ਦੇਗ ਦਿਆ ਕਰੋ। ਕਿਉਂ ਭਾਈ? ਇੱਥੇ ਤਾਂ ਤੁਹਾਨੂੰ ਪਤਾ ਹੈ ਵੀ ਤੁਹਾਡੇ ਨਗਰ ਦੇ ਇਹ ਊਚ ਜੀ ਨਾ ਜਾਤ ਪਾਤ ਤੁਸੀਂ ਬਣਾਈ ਹੋਈ ਹੈ, ਪਰਮਾਤਮਾ ਦੀ ਨਹੀਂ ਹੈ, ਤੇ ਗੁਰੂ ਦੁਆਰੇ ਕੀ ਕਰਨ ਆਏ ਆ ਬਈ? Why you come in temple? ਤੂੰ ਧਰਮ ਦੇ ਸਥਾਨ ਤੇ ਕਰਨ ਕੀ ਆਇਆ? ਤੇਰਾ ਧਰਮ ਨਾਲ ਕੀ ਸੰਬੰਧ ਹੈ? ਗੁਰੂ ਨਾਨਕ ਨਾਲ ਕੀ ਸੰਬੰਧ ਹੈ? ਇਹ ਕੋਈ ਹੋਟਲ ਥੋੜ੍ਹੀ ਹੈ ਕਿ ਜਿਵੇਂ ਵੇਟਰ ਨੂੰ ਕਹਾਂ ਉਵੇਂ ਹੀ ਕਰੇਗਾ। ਇੱਥੇ ਗੁਰੂ ਨਾਨਕ ਸਾਹਿਬ ਦਾ ਦਰ ਹੈ, ਇੱਥੇ ਨਿਮਾਣੇ ਹੋ ਕੇ ਆਉਣਾ ਪੈਂਦਾ, ਨਿਮਾਣੇ ਹੋ ਕੇ ਆਉਣਾ ਪੈਂਦਾ, ਨੀਵੇਂ ਹੋ ਕੇ ਆਉਣਾ ਪੈਂਦਾ। ਤੇ ਪਾਤਸ਼ਾਹ ਕਹਿੰਦੇ ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤਾਤੀ ਵਾਓ। ਕਹਿੰਦੇ ਜਿਹੜਾ ਗੁਰੂ ਨਾਨਕ ਅੱਗੇ ਝੁਕ ਗਿਆ ਆ ਕੇ ਨਾ, ਤੇ ਉਹਨੂੰ ਪਾਤਸ਼ਾਹ ਕਹਿੰਦੇ ਰੱਤੀ ਭਰ ਵੀ ਗੁਰੂ ਨਾਨਕ ਆਂਚ ਨਹੀਂ ਲੱਗਣ ਦਿੰਦੇ। ਤੇ ਤੁਹਾਡੇ ਤਾਂ ਦੁੱਖ ਤਕਲੀਫਾਂ ਦੀ ਕੋਈ ਕਮੀ ਨਹੀਂ।
ਕਿ ਘਰ ਵਿੱਚ ਕਲੇਸ਼, ਉਜੜੇ ਪਏ ਹੋ, ਵਸਦੇ ਨਹੀਂ ਹੈ ਘਰ। ਜਿੰਨੀਆਂ ਦੁੱਖ ਤਕਲੀਫਾਂ ਨੇ ਸੁਣਾਉਣ ਲੱਗੀ, ਸਾਰੀ ਕਥਾ ਇੱਧਰ ਚਲੀ ਜਾਣੀ। ਧਰਮ ਦੇ ਸਥਾਨ ਤੇ ਵੀ ਆਏ ਆ, ਸੋਚ ਵੀ ਐਸੀ ਲੈ ਕੇ ਆਏ ਆ। ਤੇ ਇਹਨਾਂ ਨੂੰ ਪੁੱਛੇ ਅਗਿਆਨੀ ਲੋਕਾਂ ਨੂੰ, ਤੁਸੀਂ ਹੋਰ ਸੰਤ ਮਹਾਤਮਾ ਦੇ ਸਥਾਨਾਂ ਤੇ ਜਾਂਦੇ ਹੋ, ਦਰਬਾਰ ਸਾਹਿਬ ਜਾਂਦੇ ਹੋ, ਹੋਰ ਕਿਸੇ ਦੂਸਰੇ ਨਗਰ ਜਾਂਦੇ ਹੋ, ਜਾਂ ਕਿਸੇ ਹੋਰ ਕਿਸੇ ਨਗਰ ਦੇ ਵਿੱਚ ਪ੍ਰੋਗਰਾਮ ਤੇ ਜਾਂਦੇ ਹੋ, ਕੋਈ ਮਰਗ ਦਾ ਹੋ ਗਿਆ, ਵਿਆਹ ਦਾ ਹੋ ਗਿਆ, ਤੇ ਤੁਹਾਨੂੰ ਕੀ ਪਤਾ ਵੀ ਕੌਣ ਆ ਸਾਹਮਣੇ ਵਾਲਾ, ਕਿ ਮਹਾਰਾਜ ਦੀ ਹਜ਼ੂਰੀ 'ਚ ਕੌਣ ਬੈਠਾ, ਦੇਗ ਵਰਤਾਉਣ ਵਾਲਾ ਕੌਣ ਹੈ। ਨਹੀਂ ਨਾ, ਉੱਥੇ ਤਾਂ ਫਟਾਫਟ ਛਕ ਲੈਂਦੇ ਹੋ। ਪਰ ਮਨ ਦੇ ਵਿੱਚ ਇਹ ਨਹੀਂ ਕਿ ਜਿੱਥੇ ਬੈਠੇ ਹਾਂ ਅਸੀਂ ਮਨ ਮੁਟਾਵ ਐਸੇ ਵਿਚਾਰ ਮਨ 'ਚ ਨਾ ਲਿਆਈਏ। ਇਹ ਤਾਂ ਅਗਿਆਨੀ ਮੂਰਖਾਂ ਦੀ ਸੋਚ ਹੈ। ਭਾਵ ਉਹ ਇਹੋ ਨੇ ਜਿਨ੍ਹਾਂ ਦੀ ਗੱਲ ਕੀਤੀ ਹੈ ਨਾ ਭਾਈ ਗੁਰਦਾਸ ਜੀ ਨੇ, ਚੜਿਆ ਸੂਰਜ ਦੇਖ ਕੇ ਉੱਲੂ ਘਬਰਾਵੇ। ਇਹ ਉੱਲੂ ਬਿਰਤੀ ਵਾਲੇ ਲੋਕ ਨੇ ਕਿ ਇਹਨਾਂ ਨੂੰ ਗੁਰੂ ਨਾਨਕ ਸਾਹਿਬ ਦਾ ਗਿਆਨ ਚੰਗਾ ਨਹੀਂ ਲੱਗਦਾ, ਇਹਨਾਂ ਨੂੰ ਘਬਰਾਹਟ ਹੁੰਦੀ ਹੈ, ਚਿੰਤਾਵਾਂ ਹੁੰਦੀ ਹੈ। ਤੇ ਪਾਤਸ਼ਾਹ ਕਹਿੰਦੇ ਤੇਰਾ ਮੇਰੇ ਨਾਲ ਕੋਈ ਸੰਬੰਧ ਹੀ ਨਹੀਂ ਹੈ। ਇਹ ਕੋਈ ਹੋਟਲ ਤਾਜ ਨਹੀਂ ਬਣਿਆ ਹੋਇਆ ਕਿ ਮਨ ਮਰਜ਼ੀ ਦੇ ਕੇ ਤੂੰ ਪੈਸੇ ਲਾਏ ਕੇ ਮਨ ਮਰਜ਼ੀ ਦਾ ਜੋ ਕੁਛ ਕਰੇਗਾ ਕਰਵਾ ਲਏਗਾ, ਖਾ ਲਏਗਾ। ਨਹੀਂ ਬਈ, ਇਹ ਹੈ ਸਤਿਗੁਰੂ ਪਾਤਸ਼ਾਹ ਦਾ ਦਰ। ਇੱਥੇ ਨਿਮਾਣੇ ਹੋ ਕੇ ਆਉਣਾ ਪੈਂਦਾ, ਨੀਵੇਂ ਹੋ ਕੇ ਆਉਣਾ ਪੈਂਦਾ ਬਈ। ਤੇ ਨੀਵਿਆਂ ਦੇ ਉੱਤੇ ਹੀ ਸਤਿਗੁਰ ਦੀ ਕਿਰਪਾ ਵਾ, ਉੱਚਿਆਂ ਦੇ ਉੱਤੇ ਕਿਰਪਾ ਨਹੀਂ ਹੁੰਦੀ। ਕਿ ਆਮ ਹੀ ਦੇਖਦੇ ਆ ਕਿ ਜਦੋਂ ਆਪਾਂ ਕਿਸੇ ਦਾ ਸਿਰ ਪੜੋਦੇ ਆ ਨਾ, ਆਪਣਾ ਹੱਥ ਉੱਚਾ ਤਾਂ ਦੂਸਰਾ ਥੋੜਾ ਨੀਵਾਂ ਕਰ ਲੈਂਦਾ ਹੁੰਦਾ। ਇਹ ਨਹੀਂ ਕਿ ਉਹ ਤਾਂ ਨੂੰ ਸਿਰ ਚੱਕੀ ਜਾਵੇ। ਇਹ ਤਾਂ ਆਮ ਹੀ ਆਪਾਂ ਦੇਖਦੇ ਹਾਂ। ਉਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਦਾ ਹੱਥ ਵੀ ਤਦ ਆਉਣਾ।